ਉਹਨਾਂ ਮੰਨਿਰ ਗਿਆ ਉਹਨਾਂ ਮੰਨਿਆ ਵੀ ਇੱਕ ਸੀਗਾ ਸ਼ਹੀਦ ਪਰਿਵਾਰਾਂ ਬਾਰੇ ਵੀ ਸਥਾਈ ਪਾਲਿਸੀ ਬਣਾਈ ਜਾਵੇ ਸਥਾਈ ਪਾਲਿਸੀ ਦਾ ਮਤਲਬ ਵੀ ਜਦੋਂ ਵੀ ਕਿਸਾਨ ਦੀ ਕੋਈ ਸ਼ਹੀਦੀ ਹੁੰਦੀ ਆ ਤੇ ਉਹਦੇ ਤੇ ਸਟਰਗਲ ਕਰਨੀ ਪੈਂਦੀ ਆ ਮੋਰਚਾ ਲਾ ਕੇ ਲੜਨਾ ਪੈਂਦਾ ਜਿਵੇਂ ਅਸੀਂ ਅੰਮ੍ਰਿਤਸਰ ਦਾ ਮੋਰਚਾ ਲਾਇਆ ਸੀ ਫਿਰ ਦੋ ਕਿਸਾਨਾਂ ਨੂੰ 10 ਲੱਖ ਰੁਪਏ ਇਹਨਾਂ ਨੇ ਦਿੱਤਾ ਜਾਂ ਤੁਸੀਂ ਸ਼ਹੀਦ ਸੋਪ ਕਰਨ ਬਾਰੇ ਬੈਠੇ ਅਸੀਂ ਬਠਿੰਡੇ 'ਚ ਮੋਰਚਾ ਲਾ ਕੇ ਉਹ ਪੈਸੇ ਲੈ ਸੀ ਤੇ ਅਸੀਂ ਕਿਹਾ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਬਿਆਨ ਦਿੰਦੇ ਆ ਕਿ ਅਸੀਂ ਕਿਸਾਨ ਅੰਦੋਲਨ ਦੇ ਨਾਲ ਆਂ ਕਿਸਾਨਾਂ ਦੇ ਨਾਲ ਆ। ਤਾਂ ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਇਹਦੀ ਪਾਲਿਸੀ ਬਣਾਉਣਾ। ਉਹਨਾਂ ਨੇ ਕਿਹਾ ਕਿ ਅਸੀਂ ਪਾਲਿਸੀ ਬਣਾਵਾਂਗੇ ਸਿਰਫ ਪਟਿਆਲਾ ਕਲੈਕਸ਼ਨਾਂ ਤੋਂ ਮੰਨਗ ਲੈਣਾ। ਤੇ ਅਸੀਂ ਇਹਦੇ ਤੇ ਪਾਲਿਸੀ ਬਣਾਵਾਂਗੇ। ਠੀਕ ਹੈ ਤੇ ਬਾਕੀ ਰਹਿੰਦਾ ਜਿਹੜਾ ਮਾਪਦਾ ਜਿਹਨਾਂ ਵਿੱਚ ਪਰਵਾਹ ਰਹਿ ਗਿਆ ਕੋਈ ਅਜੇ 25 ਜੀ ਹੈਗੇ ਆ। ਉਹਨਾਂ ਨੂੰ ਪੰਚਾਇਤੀ ਲਕਸ਼ਣਾਂ ਤੋਂ ਬਾਅਦ ਮਾਪਦਾ ਮੁਹੱਈਆ ਕਰਾਇਆ। ਤੇ ਜਿਹੜਾ ਇਸ ਵੇਲੇ ਝੋਨੇ ਦੀ ਖਰੀਦਦਾ ਵਾ ਹੁਣ ਵੀ ਸਾਡੇ ਸਾਹਮਣੇ ਪ੍ਰਿੰਸੀਪਲ ਸੈਕਟਰ ਸਾਫ ਕਹਿੰਦੇ ਸੀਗੇ ਕਿ ਮੈਂ ਮੀਟਿੰਗ ਕਰਕੇ ਆਇਆ ਸ਼ੈਲਰ ਮਾਲਕਾਂ ਨਾਲ। ਜਾੜਤੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਨਾਲ ਗੱਲ ਕੀਤੀ ਆ ਉਹਨਾਂ ਦਾ ਆਪਣਾ ਦਾਵਾ ਵੈਸੇ ਵੀ ਅਸੀਂ ਪੰਜ ਚਾਰ ਦਿਨਾਂ ਚ ਸਾਰਾ ਇਸ਼ੂ ਖਤਮ ਕਰਵਾ ਦੇਾਂਗੇ ਸਾਡਾ ਸਿਰਫ ਸਾਫ਼ ਕਹਿਣਾ ਵਾ ਵੀ ਪੰਜਾਬ ਦੇ ਚੋਣੇ ਦੀ ਖਰੀਦ ਦਾ ਮੁੱਦਾ ਬਹੁਤ ਵੱਡਾ ਮੁੱਦਾ ਆ ਅਸੀਂ ਇਹਨੂੰ ਕਰੋੜ ਨਹੀਂ ਕਰ ਸਕਦੇ ਸਾਡੇ ਦੋਵੇਂ ਮੋਰਚੇ ਸਮਝਦੇ ਹੈਗੇ ਆ ਵੀ ਜੇ ਚੋਣੇ ਦੀ ਖਰੀਦ ਦਾ ਮਸਲਾ ਨਾ ਹੱਲ ਹੋਇਆ ਠੀਕ ਆ ਤਾਂ ਫਿਰ ਜਿੱਥੇ-ਜਿੱਥੇ ਚੋਣੇ ਦੀ ਸਮੱਸਿਆ ਆਉਗੀ ਉੱਥੇ-ਉੱਥੇ ਹੀ ਅੰਦੋਲਨ ਕੀਤਾ ਜਾਊਗਾ ਅਸੀਂ ਤੁਹਾਡੇ ਮੱਦੇਨਜ਼ਰ ਸਿਰਫ ਬੇਨਤੀ ਕਰਨਾ ਚਾਹੁੰਦੇ ਆਂ ਵੀ ਦੇਖੋ ਇਹ ਸਾਡੀ 6 ਮਹੀਨਿਆਂ ਦੀ ਕਮਾਈ ਆ ਜਿਹਦੇ ਤੇ ਸਰਕਾਰ ਦੇ ਲਾਅ ਕਾਨੂੰਨ ਨੇ ਉਹ ਖਰੀਦ ਕਰਦੇ ਯਾਰ ਸਾਨੂੰ ਕੇਂਦਰ ਅਸੀਂ ਕਿਉਂਕਿ ਅੰਦੋਲਨ ਕਰ ਰਹੇ ਆਂ ਜਾਣ ਬੁੱਝ ਕੇ ਕਹਿ ਲੋ ਵੀ ਟਾਰਗੇਟ ਕਰ ਰਿਹਾ ਔਰ ਛੋਨੇ ਦੀ ਖਰੀਦ ਵਿੱਚ ਵਿਗਨ ਪਾ ਰਿਹਾ ਤੇ ਪੰਜਾਬ ਸਰਕਾਰ ਵੀ ਸਫਲ ਨਹੀਂ ਹੋ ਰਹੀ ਜੇਕਰ ਮਸਲਿਆਂ ਦਾ ਹੱਲ ਨਾ ਹੋਇਆ ਤਾਂ ਭਾਈ ਸੰਘਰਸ਼ ਕਿਸੇ ਕਿਸਮ ਦਾ ਵੀ ਹੋ ਸਕਦਾ ਫਿਰ ਉਹਦੇ ਲਈ ਸਾਨੂੰ ਜਨਤਾ ਨਾ ਕਹੇ ਕਿ ਸਾਨੂੰ ਸਮੱਸਿਆ ਆ ਰਹੀ ਆ ਅੱਜ ਵੀ ਅਸੀਂ ਹੱਥ ਬੰਨੇ ਆਂ ਸੋਡੇ ਮਾਦਮਨਾ ਕਹਿ ਰਹੇ ਆ ਕਿ ਕੇਂਦਰ ਤੇ ਪੰਜਾਬ ਨੂੰ ਕਿ ਸਮੇਂ ਸਿਰ ਇਹ ਖਰੀਦ ਵਾਲੇ ਮਸਲੇ ਦਾ ਨਿਪਟਾਰਾ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਇਹਦੇ ਨਾਲ ਹੀ ਦੋ ਤਿੰਨ ਇਸ਼ੂ ਕਰਦੀ ਆ ਕਿ ਸਰਕਾਰ ਨੇ ਜਿਹੜਾ ਖੱਲੜਾ ਲਿਆਂਦਾ ਵਾ ਬਦਲਵੀਆਂ ਫੇਫੀ ਕਰਨ ਦਾ ਗਣਕ ਝੋਨੇ ਦੇ ਚੱਕਰ ਚੋਂ ਬਾਹਰ ਕੱਢਣ ਦਾ ਜਾਂ ਉਹਦੀ ਪਾਲਿਸੀ ਆ ਬਾਰ ਬਾਰੇ ਬੋਲਦੇ ਆ ਸੈਂਟਰ ਵੀ ਬੋਲਦਾ ਸੀ ਵੀ ਸਮਝਦੇ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਇੱਕ ਬੰਨੇ ਥੋੜਾ ਨਰਮਾ ਜਿਹੜਾ ਵਾ ਉਹ ਨਰਮਾ ਬੈਲਟ ਦਾ ਅਜਾੜਾ ਹੋ ਗਿਆ ਕਿਉਂਕਿ ਬੀਟੀ ਬੀਜ ਲੈ ਕੇ ਆਏ। ਕੀਤੀ ਬੀਜਾਂ ਕਰਕੇ ਆ ਕੀ 40 45% ਕਾਟਨ ਲੱਗੀ ਨਹੀਂ ਹੈ ਤੇ ਉਹਦਾ ਨੁਕਸਾਨ ਹੋਇਆ ਇਹਦਾ ਮਤਲਬ ਝੋਨੇ ਹੀਟ ਰਕਬਾ ਵਧ ਗਿਆ ਦੂਜਾ ਅਸੀਂ ਕਿਹਾ ਵੀ ਸਾਨੂੰ ਇਹ ਸਖਾਲਿਆ ਜਾਂਦਾ ਮਾਹਰਾ ਵੱਲੋਂ ਵੀ ਜੜੀ ਫਸਲ ਹੈ ਉਹਨੂੰ ਬਾਜ਼ਾਰ ਨਾਲ ਜੋੜਿਆ ਜਾਵੇ ਕਿਉਂਦੀ ਮੰਗ ਡਿਮਾਂਡ ਹੋਣੀ ਚਾਹੀਦੀ ਆ ਬਾਸਮਤੀ ਦੀ ਡਿਮਾਂਡ ਪੂਰੇ ਵਰਲਡ ਵਾਈਟ ਆ ਕੱਲੇ ਦੋ ਹੀ ਹਿੱਸੇ ਨੇ ਪੰਜਾਬ ਦੇ ਸਾਡਾ ਪੰਜਾਬ ਤੇ ਪਾਕਿਸਤਾਨੀ ਪੰਜਾਬ ਜਿੱਥੇ ਬਾਸਮਤੀ ਹੁੰਦੀ ਆ ਤਾਂ ਇਹਦੀ ਡਾਲਰ ਦੀ ਮਿਡਲ ਈਸਟ ਦੇ ਵਿੱਚ ਕੀਮਤ ਵਧੀ ਇਹਦੀ ਮੰਗ ਵਧੀ ਆ ਫਿਰ ਵੀ ਸਾਡੀ ਬਾਸਮਤੀ ਮੰਡੀਆਂ ਚ ਕਿਉਂ ਰੁਲੀ ਇਹਦੇ ਲਈ ਕੇਂਦਰ ਜ਼ਿੰਮੇਵਾਰ ਆ ਪੰਜਾਬ ਜ਼ਿੰਮੇਵਾਰ ਆ ਅਸੀਂ ਬਾਸਮਤੀ ਕਾਰਪੋਰੇਸ਼ਨ ਬਣਾਉਣ ਦੀ ਮੰਗ ਕਹੀ ਆ ਉਹਨਾਂ ਕੋਲੇ ਇਸ ਗੱਲ ਦਾ ਜਵਾਬ ਕੋਈ ਨਹੀਂ ਸੀ ਅਟਾ ਤੁਸੀਂ ਬਾਸਮਤੀ ਰੋਲੋਗੇ ਅਗਲੀ ਵਾਰੀ ਤੋਂ ਨਹੀਂ ਢੇਠ ਰਖਵਾ ਹੋਰ ਵਜੂਗਾ ਨਾਲ ਗੰਨੇ ਦਾ ਅਸੀਂ ਚੁੱਕਿਆ ਵੀ ਫਗਵਾੜਾ ਮਿਲਦਾ 28 ਕਰੋੜ ਰੁਪਈਆ ਬਕਾਇਆ ਉਹਦੀ ਪ੍ਰਾਪਰਟੀ ਅਟੈਚ ਹੋਈ ਹੋਈ ਆ ਠੀਕ ਆ ਉਹ ਅਜੇ ਤੱਕ ਨਹੀਂ ਦਿੱਤਾ ਜਾ ਰਿਹਾ ਸਮੇਂ ਸਿਰ ਮਿਲਣਾ ਚਲਾਈਆਂ ਜਾਂ ਸਮੇਂ ਸਿਰ ਮਿਲਣਾ ਚੱਲਣ ਔਰ ਜਿਹੜਾ ਨਵੇਂ ਭਾਅ ਦਾ ਐਲਾਨ ਹੋ ਗਿਆ ਤਤ ਤਿੰਨ ਬਦਲਵੀਆਂ ਫਸਲਾਂ ਤੁਹਾਨੂੰ ਮੈਂ ਦੱਸਿਆ ਜੰਨਾ ਬਾਸਮਤੀ ਤੇ ਆਪਣੀ ਨਰਮਾ ਕਪਾ ਫੋ ਤਿੰਨੇ ਪਾਸੇ ਸਾਨੂੰ ਰੋਲ ਮਿਲ ਰਿਆ ਸੀ ਉਹਨਾਂ ਨੂੰ ਕਿਹਾ ਵੀ ਜੇ ਫਸਲਾਂ ਬਦਲਵੀਆਂ ਤੁਸੀਂ ਖਤਮ ਕਰੋਗੇ ਪੰਜਾਬ 'ਚ ਤੇ ਝੋਨੇ ਹੇਟ ਰਕਮਾ ਹੋਰ ਵਧਣਾ ਤੇ ਜਿਹੜੇ ਤੁਸੀਂ ਦਾਅਵੇ ਕਰ ਰਹੇ ਹੋ ਸਾਨੂੰ ਕਹਿ ਰਹੇ ਹੋ ਕਿ ਅਸੀਂ ਬਦਲਵੀਆਂ ਫਸਲਾਂ ਉਹ ਉਹ ਝੂਠੇ ਸਾਬਤ ਹੋਣਿਆ ਤੁਸੀਂ ਸਹੀ ਢੰਗ ਨਾਲ ਇਨਾਂ ਤੇ ਕੰਮ ਕਰੋ ਇੱਕ ਤਾਂ ਇਹ ਮਸਲੇ ਤੇ ਗੱਲ ਹੋਈ ਪਰਾਲੀ ਵਾਲੇ ਇਸ਼ੂ ਤੇ ਅਸੀਂ ਸਮਝਦੇ ਵੀ ਇਸ਼ੂ ਕੋਈ ਨਹੀਂ ਹੈ ਅਸੀਂ ਤੁਹਾਨੂੰ ਜਾਂਦੇ ਵੀ ਕਹਿ ਗਏ ਅਸੀਂ ਸਪਸ਼ਟ ਕਿਹਾ ਵੀ ਇਹ ਪੋਲਿਟਿਕਲ ਵਾਰ ਆ ਕੇ ਅੰਦਰ ਦੀ ਸਾਡੇ ਖਲਾਫ ਵੀ 2% ਪ੍ਰਦੂਸ਼ਨ ਦੇ ਉੱਤੇ ਸਾਰਾ ਰੌਲਾ ਪੈ ਰਿਹਾ ਸਾਰੇ ਚੈਨਲਾਂ ਉੱਤੇ ਡਿਬੇਟ ਹੋ ਰਹੀ ਹੈ ਕਲ ਚੈਨਲ ਆਪਣੇ ਤੌਰ ਤੇ ਜਾ ਕੇ ਕਿੱਥੇ ਡਿਬੇਟ ਕਰਨ ਪਰ ਬਾਕੀ 98% ਪੋਲੂਸ਼ਨ ਤੇ ਕੋਈ ਡਿਬੇਟ ਹੈ ਹਵਾ ਦੇ ਵਿੱਚ ਪ੍ਰਦੂਸ਼ਨ 51% ਇੰਡਸਟਰੀ ਕਰਦੀ ਹਵਾ ਦੇ ਵਿੱਚ ਪ੍ਰਦੂਸ਼ਨ 25% ਆਵਾਜਾਈ ਦੇ ਸਾਧਨ ਕਰਦੇ ਸਾਡੀ ਗੱਲ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈ ਤਾਂ ਇਸ ਕਰਕੇ ਅਸੀਂ ਤਾਂ ਕਹਿ ਰਹੇ ਵੀ ਪ੍ਰਾਲੀਗਮਗ ਨਹੀਂ ਲਾਵਾਂਗੇ ਸਾਨੂੰ ਤੁਸੀਂ ਤਾਂ ਗ੍ਰੀਨ ਗ੍ਰੀਨ ਟਰਬਿਨਲ ਦੀਆਂ ਹਦਾਇਤਾਂ ਲਾਗੂ ਕਰ ਦਿਓ ਸਾਨੂੰ ਕੋ ਜੋ ਸੁਪਰੀਮ ਕੋਰਟ ਨੇ ਕਿਹਾ ਹੈ 2400 ਰੁਪਇਆ ਦੇ ਦਿਓ ਤੁਸੀਂ ਅਜਿਹੇ ਹਰ ਕੰਮ ਚ ਸਫਲ ਜੋ ਮਸ਼ੀਨਰੀ ਤੁਸੀਂ ਦਾਵਾ ਕਰ ਰਹੇ ਹੋ ਉਹ ਥੋੜੀ ਮਕਦਾਰ ਵਿੱਚ ਹੈ ਸਪੇਸ ਜ਼ਿਆਦਾ ਵਾ ਤਾਂ ਸਾਨੂੰ ਬਗੈਰ ਮਤਲਬ ਤੋਂ ਖਲ ਲਾਇਕ ਬਣਾਇਆ ਜਾ ਰਿਹਾ ਨਸ਼ਿਆਂ ਤੇ ਵੱਡੇ ਪੱਧਰ ਤੇ ਬੜਾ ਲੰਮਾ ਰੋਲਾ ਚੱਲਿਆ ਜੀ ਅਸੀਂ ਸਪਸ਼ਟ ਕਰਨੇ ਆ ਨਸ਼ਿਆਂ ਤੇ ਭਗਵੰਤ ਮਾਨ ਸਰਕਾਰ ਫੇਲਿਆ ਅਸੀਂ ਕਿਸੇ ਵੀ ਉਹਦੇ ਆਰਗੂ ਨਾਲ ਸਹਿਮਤ ਨਹੀਂ ਹੈਗੇ ਅਸੀਂ ਕਿਹਾ ਤੁਹਾਡੇ ਕੋਲ ਵਿਲ ਪਾਵਰ ਦੀ ਕਮੀ ਆ ਜੇ ਵਿਲ ਪਾਵਰ ਹੋਵੇ ਤੇ ਪੰਜਾਬ ਤੋਂ ਨਸ਼ਾ ਬੰਦ ਹੋ ਜਾਸੀ ਅਸੀਂ ਬਠਿੰਡੇ ਦੀਆਂ ਹੋਰ ਥਾਵਾਂ ਦੀਆਂ ਗ੍ਰੰਪਲਾਂ ਦਿੱਤੀਆਂ ਜਿਹੜੀ ਕਹਿੰਦੇ ਵਿਲੇਜ ਕਮੇਟੀ ਹੁਣ ਨਵੀਂ ਸਿਰੇ ਕਹਿੰਦੇ ਬਣਾਉਣੀ ਆ ਅਸੀਂ ਕਿਹਾ ਵਿਲੇਜ ਕਮੇਟੀਆਂ ਤੇ ਮੁਕਦਮੇ ਹੋਏ ਵਿਲੇਜ ਕਮੇਟੀਆਂ ਤੇ ਗੋਲੀਆਂ ਚੱਲੀਆਂ ਜਿਹੜੇ ਨਸ਼ਾ ਰੋਕੂ ਕਮੇਟੀਆਂ ਨੂੰ ਨਿਸ਼ਾਨਾ ਬਣਾਇਆਗਾ ਔਰ ਤੋਂਡੀ ਪੁਲਿਸ ਨਾਲ ਖੜੀ ਰਹੀ ਉਹਨਾਂ ਦੇ ਜਿਹੜੇ ਨਸ਼ਾ ਤਸਕਰ ਸੀ ਉਹ ਕਹਿੰਦੇ 26000 ਬੰਦਾ ਫੜਿਆ ਅਸੀਂ ਕਿਹਾ ਵੀ ਉਹਨਾਂ ਤੋਂ ਨਸ਼ੇ ਤਸਕਰ ਵਿੱਚ ਨਾਲੇ ਕਿਤੇ ਆਮ ਪਰਬਤ ਵੀ ਫੜਲੇ ਹੋਊਗੀ ਉਹਨਾਂ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਹੈਗਾ ਤੋਂ ਇਹ ਇਸ ਤਰੀਕੇ ਨਾਲ ਬਾਕੀ ਕੋਲਾ ਸਾਹਿਬ ਕਰ ਲਾਂਗੇ ਗੱਲਾਂ ਤੇ ਬਹੁਤ ਸਾਰੇ ਦੇ ਭਰੋਸੇ ਦਿੱਤੇ ਗਏ ਆ ਬਹੁਤ ਸਾਰੇ ਥਾਵਾਂ ਤੇ ਗੱਲਾਂ ਕਹੀਆਂ ਗਈਆਂ ਚਲੋ ਦੇਖਦੇ ਆਉਣ ਵਾਲੇ ਸਮੇਂ 'ਚ ਕਿਹੜੀਆਂ ਗੱਲਾਂ ਪੂਰੀਆਂ ਹੁੰਦੀਆਂ ਕਿਹੜੀਆਂ ਨਹੀਂ ਹੁੰਦੀਆਂ ਗੁਰੂ ਜਿਹੜਾ ਇਹ ਸ਼ੂ ਸੀਗਾ ਬਿਜਲੀ ਕੋਡ ਦਾ ਅਬਨੀਤ ਬਾਜੀ ਅਸੀਂ ਉਹ ਹਰ ਵਾਰੀ ਇਹ ਕਹਿ ਰਹੇ ਆਂ ਵੀ ਜਿਹੜੇ ਮੀਟਰ ਉਹ ਨਾ ਲਾਏ ਜਾਂ ਚਪ ਵਾਲੇ ਮੀਟਰ ਜਿਹੜੇ ਜਾਣੇ ਚੇਅਰਮੈਨ ਇਸ ਕਰਤੇ ਜਮਾਏ ਉਸ ਨੀਤੀ ਜਿਹੜੀ ਲਿਆਰ ਗਿਆ ਪੀਚਣ ਦੀ ਉਹ ਤੇ ਸਟੈਂਡ ਕਰਦੇ ਅਸੀਂ ਕਿਹਾ ਸੀ ਵੀ ਜਿਹੜੀ ਤੁਸੀਂ ਪਹਿਲਾ ਮੀਟਿੰਗਾਂ ਦੇ ਵਿੱਚ ਮੁੱਖ ਮੰਤਰੀ ਸਾਡਾ ਮਨਿਆ ਕਿ ਖਾਤਕਾਰ ਆਜ਼ਾਦ ਹੋਵੇ ਉਹ ਕੋਈ ਮੀਟਰ ਲਾਵੇ ਪਰ ਤੁਸੀਂ ਸ਼ਰਤ ਨਾਲ ਜਦੋਂ ਤੁਹਾਡੀ ਦੁਕਾਨ ਦੇ ਵਿੱਚ ਕੋਈ ਚੀਜ਼ ਹੀ ਨਹੀਂ ਮਜਬੂਰ ਕਰਦੇ ਹਾਂ ਇਹਦਾ ਮਤਲਬ ਪ੍ਰਾਈਵੇਟ ਨੂੰ ਜਿਹੜਾ ਰਾਹ ਹੈ ਸਾਬੂ ਤਾਂ ਅਸੀਂ ਕਿਹਾ ਸੀ ਵੀ ਜਿਹੜੇ ਖਪਤਕਾਰਾਂ ਦੀਆਂ ਮਸਲੇ ਆ ਇਹ ਤੇ ਸਪੈਸ਼ਲ ਮੀਟਿੰਗ ਸੱਦ ਕੇ ਕੋਈ ਪਾਲਿਸੀ ਬਣਾ ਕੇ ਜਿਹੜੀ ਨਵੇਂ ਸਿਰੇ ਤੋਂ ਕਰੋ ਇਹਦੇ ਵਿੱਚ ਮੈਨੂੰ ਲੱਗਦਾ ਵੀ ਸਾਫ਼ ਸੀ ਉਹਨਾਂ ਦਾ ਜਵਾਬ ਵੀ ਅਸੀਂ ਤਾਂ ਜਿਹੜਾ ਖੜੇ ਆ ਜਣੇ ਜੇ ਐਂ ਕਹਿਣਾ ਹੋਵੇ ਆਪ ਦੇ ਸਟੈਂਡ ਤੇ ਮੁਕਰੇ ਨੇ ਸਰਕਾਰ ਸਾਡੇ ਨਾਲ ਕਹਿ ਕੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਕਹਿੰਦੇ ਰਹੇ ਸੀ ਮੀਟਰ ਨਹੀਂ ਲਾਵਾਂਗੇ ਪਤਾ ਉਹ ਕਹਿੰਦੇ ਵੀ 9 ਲੱਖ ਮੀਟਰ ਲੱਗ ਗਿਆ ਇਹਦਾ ਮਤਲਬ ਉਹ ਜਿਹੜੀ ਗਿਣਤੀ ਹੈ ਉਹ ਵਧਾ ਕੇ ਪੇਸ਼ ਕਰ ਰਹੇ ਨੇ ਪਰ ਜਿਹੜੇ ਅਸੀਂ ਕਹਿ ਸੀ ਵੀ ਐਵਰੇਜਾਂ ਦੇ ਲੋਕਾਂ ਨੂੰ ਮਿਲ ਪੈ ਰਹੇ ਨੇ ਜਾਂ ਜਿਹੜੇ ਉਸ ਘਰਾਂ ਬੰਡਾ ਨੇ ਰੋਲੇ ਆ ਉਸੇ ਮੀਟਰ ਨੇ ਲੱਗ ਰਹੇ ਉਹ ਸਾਰੀਆਂ ਗੱਲਾਂ ਤੋਂ ਇਸ ਗੱਲ ਤੋਂ ਸਰਕਾਰ ਕਿਸੇ ਅੱਗੇ ਦੂਜੀ ਨਾਲ ਜਿਹੜੀ ਅਸੀਂ ਮੂਹਰੇ ਨਾਲ ਸਵਤਮੰਤ ਅਰਖੀਆ ਉਹ ਸੋਨੇ ਪੂਰ ਮਾਲ ਆਲਰੇਡੀ ਬੰਦੁੱਪ ਹੈ ਉਹ ਇਹ ਸੂ ਸਾਰੇ ਜਿਹੜੇ ਅੱਜ ਰੱਖੇ ਆ ਉਹ ਤਾਂ ਸਾਨੂੰ ਇਹ ਲੱਗਦਾ ਵੀ ਸਰਕਾਰ ਕਿਸੇ ਹੱਦ ਦੀ ਨਜ਼ਰ ਆਉਂਦੀ ਉਹ ਵਾਰਾ ਪਖੂ ਵਾਲੇ ਮਸਲੇ ਤੇ ਮੁੰਟੈਕਸ ਲਿਆ ਜਾ ਰਿਹਾ ਉਹਦੇ ਜਿਹੜੇ ਪ੍ਰਬੰਧ ਹੈ ਸਾਰੇ ਉਹ ਫਿਰ ਉਸ ਨਾਲ ਦੀ ਸੜਕਾਂ ਜੀ ਅਸੀਂ ਕਮੇਟੀ ਬਣਾਵਾਂਗੇ ਵੀ ਜਿਹੜੇ ਐਕਸੀਡੈਂਟ ਹੋਰ ਐਕਸੀਡੈਂਟਾਂ ਦੀ ਸਰਕਾਰ ਚ ਜੁਲਵਾ ਰਹੀ ਹੈ ਦੇਖੋ ਸਰ ਤੋਂ ਟੈਕਸ ਗਰਾਹ ਰਹੀ ਹੈ ਉਹਦਾ ਪ੍ਰਬੰਧ ਕਰੂਗਾ ਇਹ ਸਾਰਾ ਜਿਹੜਾ ਸੜਕਾਂ ਤੇ ਜਿਹੜੇ ਆ ਰਹੇ ਉਹ ਸਾਰਾ ਇਹ ਸਰਕਾਰ ਤੋਂ ਬੰਦ ਕਰੀ ਮੈਨੂੰ ਇਹ ਲੱਗਦਾ ਵੀ ਮੀਟਿੰਗ ਸਾਡੀ ਜਿਹੜੀ ਬੜੀ ਲੰਮੀ ਚੱਲੇ ਲੰਮੀ ਮੀਟਿੰਗ ਦੇ ਵਿੱਚ ਬੈਠੇ ਰਹੇ ਜੀ ਭਾਰਤ ਮਾਲਾ ਨਹੀਂ ਭੱਟੀ ਤਾਂ ਸਹਿਮਤ ਹੋ ਜਾਂ ਨਹੀਂ ਹੁਸਰ ਨਹੀਂ ਹੈ ਇਸੇ ਨੂੰ ਸ਼ੁੱਧ ਨਹੀਂ ਸਭ ਕੁਝ ਸ਼ੁੱਧ ਇਹ ਸਿੱਟਾ ਕਹਿ ਸਕਦੇ ਆ ਜੀ ਫਿਰ ਹਾਜਲ ਮੀਟਿੰਗ ਦਾ ਜੇ ਅਸਲ ਦੇਖਾਂਗੇ ਵੀ ਜਿਹੜੀ ਭਾਰਤ ਮਾਲਾ ਆ ਕਿਸਾਨਾਂ ਦੀ ਕੀ ਮੰਗ ਹੈ ਕਿਸਾਨਾਂ ਦੀ ਮੰਗ ਹੈ ਵੀ ਸਾਡਾ ਇੱਕ ਏਕੜ ਦੇ ਵਿਚਾਲ ਦੀ ਨਾ ਕਿ ਉਹਨਾਂ ਦੋ ਕਨਾਲਾਂ ਇੱਧਰ ਰਹਿ ਕੇ ਦੋ ਇੱਧਰ ਰਹਿ ਕੇ ਉਹ ਮੰਗ ਰਿਹਾ ਵੀ ਮੇਰਾ ਇਹਦਾ ਪ੍ਰਬੰਧਤਾ ਕਰੇ ਸਰਕਾਰ ਦੇਵੇ ਉਹਨੂੰ ਜੋੜ ਕੇ ਹਰਿਆਣੇ ਦੇ ਨਾਲ ਪੇਸ਼ ਕੀਤਾ ਜਾ ਰਹੀ ਹੈ ਜਾਂ ਨਤੀਜਾ ਨਿਕਲੇਗਾ ਜੇ ਅੱਜ ਸੇ ਕਹਿਣਾ ਹੋਵੇ ਤਾਂ ਬੇਸ਼ਿੱਟਾ ਹੀ ਰਹਿਣਾ ਹੈ ਜੇ ਅਸਲ ਦਲੀਲ ਦੇ ਵਿੱਚ ਤੋਂ ਪੱਖ ਨਾ ਰੱਖੇ ਸਰਕਾਰ ਸਾਡੀ ਅਸੀਂ ਦਲੀਲਾਂ ਨਾਲ ਰੱਖਿਆ ਜਿਹੜਾ ਇੰਨਾ ਸਮਾਂ ਲਾਇਆ ਤੇ ਉਹ ਦੱਸੀ ਨਵਾਂ ਇਸ਼ੂ ਥਾਏ ਇਹ ਨਵਾਂ ਇਸ਼ੂ ਥਾਏ ਨਵਾਂ ਇਸ਼ੂ ਹਤੇ ਅੱਧਾ ਤੱਕ ਘੰਟਾ ਲੱਗਿਆ ਥਾ ਪੂਰੇ ਦਲੀਲ ਦੇ ਨਾਲ ਵੀ ਘੱਟੋ-ਘੱਟ ਪੰਜਾਬ ਸਰਕਾਰ ਆਪਦਾ ਪੱਖ ਤਾਂ ਪੇਸ਼ ਕਰੇ ਲੋਕਾਂ ਨੂੰ ਪਬਲਿਕ ਨੂੰ ਨਹੀਂ ਨਹੀਂ ਇਹ ਇਹ 3 ਪੀਡ ਨਹੀਂ ਹੋਣਗੇ ਸਮਾਰਟ ਨਹੀਂ ਲੱਗ ਠੱਕੇ ਨਾਲ ਕਹਿੰਦੇ ਲਾਵਾ ਠੱਕੇ ਨਾਲ ਕੀ ਭੇਡ ਨਹੀਂ ਹੋਗੇ ਅਸੀਂ ਕਿਹਾ ਤੇ ਦੇ ਖੱਪਤਕਾਰ ਨੂੰ ਖੁੱਲਾ ਛੱਡਾ ਗਏ ਕੋਈ ਲਗੌਣਾ ਕਹਿੰਦਾ ਨਵਾਵੇ ਦਾ ਜਿਹੜੇ ਪਿਛਲੇ ਮਿੱਤਰਾ ਉਹਨਾਂ ਵਾਵੇ ਸਿੱਟਾ ਕਰਦੇ ਸਿੱਟਾ ਦੇ ਹਿੱਸਾ ਬਣਾਇਆ ਨਾ ਕਿਹਾਂ ਐ ਨਹੀਂ ਲੱਗਾ ਸਿੱਟਾ 20 ਸਿੱਟਾ ਸਭ 15 ਤੋਂ ਬਾਅਦ ਪਤਾ ਲੱਗਦੀ ਦੁਬਾਰਾ ਨਹੀਂ ਜਿਉਂ ਪ੍ਰੋਸਾਧ ਤਾਂ ਜਿਉਂ ਪੂਰਾ ਨਾ ਕਰਨਗੇ ਤੁਸੀਂ ਇਹਨੂੰ ਬੇਸਿੱਟਾ ਕਹਿੰਦੇ ਹੋ ਬੰਦੇ ਸਰ ਜਿੱਤਾਂ ਹੈਗਾ ਜੇ ਕੋ ਪ੍ਰੋਸਾ ਦਿੱਤਾ ਜੇ ਉਹ ਪੂਰਾ ਕਰਨਗੇ ਫਿਰ ਅਸੀਂ ਆ ਕੋਈ ਸਫਲ ਹੋਈ ਕੋਈ ਬੇਸਿੱਟਾ ਹੋਈ ਅੱਜ 15 ਦਿਨ ਨੂੰ ਯਾਦ ਰੱਖਤਾ ਜੀ ਬੰਦੇ ਸਰ ਅੱਗੇ ਦੀ ਕੀ ਵਾਰੰਟੀ ਨਹੀਂ ਕਿ ਆ ਮੁੱਖ ਮੰਤਰੀ ਲਾਲਵੀ ਕੋਈ ਮੀਟਿੰਗ ਦੀ ਗੱਲ ਹੋਈ ਹੈ ਨਹੀਂ ਅਗਲੀ ਕੋਈ ਮੀਟਿੰਗ ਨਹੀਂ ਹੈਗੀ ਹੋਰ ਤਾਂ ਸਾਡਾ ਅੰਦੋਲਨ ਜਿਹੜਾ ਚੱਲ ਰਿਹਾ ਉਹ ਧੂਰੀ ਵਾਲੀ ਮਿਲ ਹਾਂ ਧੂਰੀ ਵਾਲੀ ਮਿਲ ਦਾ ਸਾਹ ਮੁੱਕਰ ਕੇ ਮੁੱਖ ਮੰਤਰੀ ਦੇ ਹਲਕੇ ਦੀ ਆ ਪਹਿਲੀ ਵਾਰ ਕਿਹਾ ਸੀ ਵੀ ਧੁਰੀ ਮਿਲ ਚਲਾਵਾਂਗਾ ਨਾ ਵਾਦਾ ਵੀ ਕੀਤਾ ਸੀ ਹੁਣ ਕਹਿੰਦੇ ਵੀ ਉਹ ਮਿੱਲਰ ਜਵਾਬ ਦੇ ਗਿਆ ਮਿਲ ਨਹੀਂ ਚੱਲੂਗੀ ਕਿਸਾਨਾਂ ਆਗੂਆਂ ਦਾ ਕਹਿਣਾ ਪਈ ਸੀ ਮਿਲ ਦੀ ਪ੍ਰਾਪਰਟੀ ਨਹੀਂ ਵਿਕੰਦਾਂਗੇ ਹੁਣ ਦੋ ਟਕਰਾਵ ਹੁਣ ਦੇਖਦੇ ਕੀ ਬੰਦਦਾ 15 ਸਿਕਦਾ ਭਰੋਸਾ ਦਿੱਤਾ ਜੀ ਨਹੀਂ ਭਰੋਸਾ ਹੈਗਾ ਵੀ ਸੀਦਾਂ ਦੀ ਪਾਲਿਸੀ ਬਣਾਵਾਂਗੇ ਠੀਕ ਆ ਭਰੋਸਾ ਇਹ ਹੈਗਾ ਵੀ ਸੀਤਪਰਨ ਨੌਕਰੀਆਂ ਦੇ ਦਾਂਗੇ ਭਰੋਸਾ ਇਹ ਹੈਗਾ ਵੀ ਜਿਹੜੇ ਇਸ਼ੂ ਨੇ ਗੰਨੇ ਨਾਲ ਤੋਂ ਬੰਦ ਉਹ ਹੱਲ ਕਰਾਂਗੇ ਕੁਝ ਚੀਜ਼ਾਂ ਤੇ ਭਰੋਸਾ ਵਾ ਮੈਂ ਕਹਿੰਦਾ ਜੋ ਨੀਅਤ ਤੇ ਨੀਤੀ ਉਹ ਸਾਨੂੰ ਸਪਸ਼ਟ ਆ ਪਰ ਅਸਲ ਵਿੱਚ ਇਹ 15 ਤਰੀਕ ਤੋਂ ਬਾਅਦ ਸਪਸ਼ਟ ਹੋ ਜੂ ਵੀ ਸਟਾ ਕੇ ਬੇ ਸਟਾ ਕਰਨ ਦੀ ਕੋਸ਼ਿਸ਼ ਹੈ ਅੰਦੋਲਨ ਦਿੱਲੀ ਨਾਲ ਚੱਲ ਰਿਹਾ ਅੰਦੋਲਨ ਜਾਰੀ ਰਹੂਗਾ ਅਰ ਜੇ ਮਸਲੇ ਪੰਜਾਬ ਵਿੱਚ ਖੜੇ ਤਾਂ ਅੰਦੋਲਨ ਪੰਜਾਬ ਵਿੱਚ ਚੱਲੇਗਾ ਤੁਹਾਨੂੰ ਪੰਜਾਬ ਦਾ